ਜੀ ਸਾਹਿਬ ਜੀ ਸਕੀਨ ਜਾਰਾ ਅੱਜ ਲੁਧਿਆਣਾ ਦੇ ਵਿੱਚ ਪੰਜਾਬ ਪਹਾੜੇ ਐਸਪੀ ਟ੍ਰੈਫਿਕ ਡੀਐਸਪੀ ਟ੍ਰੈਫਿਕ ਔਰ ਟ੍ਰੈਫਿਕ ਇੰਚਾਰਜ ਦੀ ਇੱਕ ਸਾਂਝੀ ਮੀਟਿੰਗ ਕੀਤੀ ਗਈ ਜਿਸ ਮੀਟਿੰਗ ਦੇ ਤਹਿਤ ਪਿਛਲੇ ਕੁਝ ਸਾਲਾਂ ਦੇ ਵਿੱਚ ਪਿਛਲੇ ਖਾਸ ਕਰਕੇ 2 ਸਾਲਾਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਪੰਜਾਬ ਦਾ ਜੋ ਇੱਕ ਨਾਂ ਦੇਸ਼ ਦੇ ਵਿੱਚ ਇੱਕ ਮੋਟੀ ਸੂਪੇ ਦੇ ਬੱਚਿਓ ਜਾਣਨ ਲੱਗਿਆ ਟ੍ਰੈਫਿਕ ਮੈਨੇਜਮੈਂਟ ਲਈ ਔਰ ਮਾਝਾਗ ਮੁੱਖ ਮੰਤਰੀ ਪੰਜਾਬ ਦੀ ਰਹਿਨਮਾਈ ਦੇ ਤਹਿਤ ਜੋ ਪੰਜਾਬ ਨੇ ਨਵੇਂ ਇਨੀਸ਼ੀਏਟਿਵ ਲਏ ਨੇ ਖਾਸ ਕਰਕੇ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਦੇਸ਼ ਦੀ ਇੱਕ ਨਵਿਕਲੀ ਫੋਰਸ ਬਣੀ ਆ ਉਹਦੇ ਤਹਿਤ ਅੱਜ ਡਿਸਟ੍ਰਿਕਟ ਟ੍ਰੈਫਿਕ ਇੰਚਾਰजेस ਨਾਲ ਮੀਟਿੰਗ ਕੀਤੀ ਗਈ ਕਿ ਜਿਹੜਾ ਕੰਮ ਅੱਛਾ ਹੋਇਆ ਹੈਗਾ ਪੰਜਾਬ ਦੇ ਵਿੱਚ ਟ੍ਰੈਫਿਕ ਐਕਸੀਡੈਂਟਾਂ ਦੇ ਵਿੱਚ ਜੋ ਮੌਤ ਦਰ ਹੈਗੀ ਆ ਉਹਨੂੰ ਅਸੀਂ ਕੰਬੋੜਾ ਪਾਣ ਦੇ ਵਿੱਚ ਕਾਮਯਾਬ ਹੋਇਆ। ਔਰ ਉਸ ਮੋੜੇ ਨੂੰ ਅੱਗੇ ਆਨ ਆਲੇ ਸਮੇਂ ਦੇ ਵਿੱਚ ਆਪਾਂ ਸਟਰੈਂਥਨ ਕਰ ਪਾਈਏ। ਉਹਦੇ ਲਈ ਜ਼ਿਲ੍ਹਿਆਂ ਦੇ ਐਸਪੀ, ਡੀਐਸਪੀਜ਼ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਆਪਣੀਆਂ ਪ੍ਰਾਇਓਰਿਟੀਜ਼ ਰਹਿਣਗੀਆਂ? ਕਿਹੜੇ-ਕਿਹੜੇ ਕੰਮ ਆਪਾਂ ਨੇ ਕਰਨੇ ਜੀ ਦੇ ਕਾਰਨ ਥੋੜੇ ਕੰਮ ਦੇ ਨਾਲ ਆਪਾਂ ਆਪਣੀ ਜਿਹੜੀ ਮੌਤ ਦਾਦਾ ਉਹਦੇ ਚ ਜਿਆਦਾ ਠੱਡੇ ਲਿਆ ਪਾਈਏ ਵਿਚਾਰ ਕੀਤਾ ਗਿਆ ਇਹਦੇ ਚ ਖਾਸ ਤੌਰ ਤੇ ਜਿਹੜੀ ਸਾਨੂੰ ਸਮੱਸਿਆ ਆਈ ਉਹ ਡਰੰਕਨ ਡਰਾਈਵਿੰਗ ਦੀ ਹੈਗੀ ਆ ਜਿਹੜੀ ਸ਼ਰਾਬ ਪੀ ਕੇ ਗੱਡੀ ਚਲਾਉਂਦੀ ਹੈਗੀ ਆ ਉਹਦੇ ਲਈ ਅਸੀਂ ਅੱਜ ਵਿਚਾਰ ਸਾਂਝੇ ਕੀਤੇ ਕਿਸ ਤਾ ਕਿਸ ਤਾ ਆਪਾਂ ਨਾਕਾਜ਼ ਪਲਾਨ ਕਰਨੇ ਨੇ ਜਿੰਨਾਂ ਨੂੰ ਅਸੀਂ ਸੋਵਰਿਟੀ ਚੈੱਕਪੋਸਟ ਦਾ ਨਾਮ ਦੇਦੇ ਆਂ ਜਿੱਥੇ ਕਿ ਉਹ ਜਿਹੜੇ ਸ਼ਰਾਬ ਪੀ ਕੇ ਗੱਡੀ ਚਲਾਦੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਉਹਨਾਂ ਦੀ ਗੱਡੀ ਨੂੰ ਇੰਪਾਉਂਡ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਾਨ ਅਤੇ ਦੂਜਿਆਂ ਦੀ ਜਾਨ ਨੂੰ ਜੋ ਕੰਵ ਦੇ ਵਿੱਚ ਨਾ ਪਾ। ਰਾਜ ਸਾਹਿਬ ਗੋਡੀ ਤੋਂ ਦੇ ਵਿੱਚ ਸਪੀਡ ਲਿਮਟ ਨੂੰ ਲੈ ਕੇ ਹੁਣ ਆਟੋਮੈਟਿਕ ਕੈਮਰੇ ਲੱਗੇ ਨੇ ਪਰ ਪੰਜਾਬ ਉਸ ਮਾਮਲੇ ਦੇ ਪਿੱਛੇ ਹਸੋ ਲੱਗਦਾ ਉਸ ਦੀ ਲੋੜ ਹੈਗੀ ਹੈ ਸਮੇਂ ਦੇ ਮੁਤਾਬਕ। ਨਹੀਂ ਪੰਜਾਬ ਪਹਿਲੀ ਗੱਲ ਤਾਂ ਇਹ ਐਸ ਤਰ੍ਹਾਂ ਨਹੀਂ ਕਿ ਪੰਜਾਬ ਉਹਦੇ ਵਿੱਚ ਪਿੱਛੇ ਹੈਗਾ। ਅਸੀਂ ਇਹ ਦੇਖਦਾ ਹੁੰਦਾ ਕਿ ਪੰਜਾਬ ਦੇ ਦੇ ਰਿਸੋਰਸਸ ਉੱਥੇ ਡਿਪਲੋਏ ਕੀਤੇ ਜਾਣ ਜਿੱਥੇ ਉਹਨਾਂ ਦੀ ਮੈਕਸੀਮਮ ਜਰੂਰਤ ਹੈਗੀ ਆ। ਔਰ ਮਾਂਜੋ ਮੁੱਖ ਮੰਤਰੀ ਜੀ ਦੇ ਤਹਿਤ ਇੱਕ ਮੀਟਿੰਗ ਕੀਤੀ ਗਈ ਕਿ ਕਿੱਥੇ ਕਿੱਥੇ ਆਪਾਂ ਨੂੰ ਕੈਮਰਿਆਂ ਦੀ ਲੋੜ ਹੈਗੀ ਆ ਉਹਦੇ ਵਿੱਚ ਅਸੀਂ ਤਿੰਨ ਜ਼ਿਲ੍ਹੇ ਜਿਹੜੇ ਚੰਡੀਗੜ੍ਹ ਤੇ ਨਾਲ ਲੱਗਦੇ ਨੇ ਜਿੱਥੇ ਜ਼ਿਆਦਾ ਸਮੱਸਿਆ ਆਂਦੀ ਆ ਓਵਰ ਸਪੀਡਿੰਗ ਦੀ ਉਹ ਫਤਿਹਗੜ੍ਹ ਸਾਹਿਬ ਮੁਹਾਲੀ ਔਰ ਆਪਣਾ ਰੂਪਨਗਰ ਜੀ ਨੂੰ ਆਪਾਂ ਪਹਿਲਾਂ ਰੋਪੜ ਕਹਿੰਦੇ ਸੀ ਉੱਥੇ ਅਸੀਂ ਕੈਮਰੇ ਲਾਉਣ ਦੀ ਪਲਾਨ ਤਿਆਰ ਕਰ ਲਈ ਹੈਗੀ ਆ ਉਹਦੇ ਲਈ ਹੁਣ ਟੈਂਡਰ ਇਨਵਾਈਟ ਕੀਤੇ ਜਾਣਗੇ ਔਰ ਆਨਲਾਈਨ ਸਮਝ ਦੇ ਵਿੱਚ ਉੱਥੇ ਵੀ ਕਹਿਦੇ ਲੱਗ ਰਹੇ ਆ। ਪਿਛਲੇ ਬਿਆਨਾਂ ਲੱਗੀਆਂ ਤੁਹਾਨੂੰ ਉਹਦੇ ਸੁਪਰੀਮ ਕੋਰਟ ਡਾਇਰੈਕਸ਼ਨ ਸੀਗਾ ਆਪਕੇ ਸਾਹ ਪਹਿਲਾਂ ਗੌਰਮਤਨ ਹੈ। ਲੇਕਿਨ ਇਸ ਸੜਕ ਨਾਰੇ ਜਿਹੜੇ ਹਾਈਵੇ ਨੇ ਨੇ ਠੇਕੇ ਨਾਲ ਕੋਈ ਚੜਾਤ ਨਹੀਂ। ਲੇਕਿਨ ਪਿਛਲੀ ਗੌਰਮਤਨ ਨੇ ਕੁਝ ਤਬਦੀਲੀਆਂ ਕਰਕੇ ਦੇਖਿਆ ਉਹਨੇ ਤਾਂ ਤਾਂ ਇਹ ਠੇਕੇ ਕਾਨੂੰਨ ਬਾਰੇ ਬੇਸਟ ਪ੍ਰੈਕਟਿਸ ਦਾ ਨਾਮ ਮਿਲਦਾ। ਦੇਖੋ ਉਹਦੇ ਬਾਰੇ ਆਪਾਂ ਨਾ ਗੱਲ ਕਰਕੇ ਆਪਾਂ ਜਿਹੜੀ ਸਾਡੀ ਡਿਊਟੀ ਆ ਸਾਡੀ ਡਿਊਟੀ ਹੈਗੀ ਆ ਕਿ ਜੇ ਸ਼ਰਾਬ ਦਾ ਸੇਵਨ ਕਰਕੇ ਕੋਈ ਵੀ ਸੜਕ ਤੇ ਚੱਡਦਾ ਹੈਗਾ ਉਹਨੂੰ ਚੈੱਕ ਕਰਨਾ ਹੈਗਾ ਅਸੀਂ ਇਹ ਨਹੀਂ ਦੇਖਣਾ ਵੀ ਉਹ ਕਿੱਥੋਂ ਪੀ ਕੇ ਆਇਆ ਉਹ ਸਾਡਾ ਉਹ ਨਹੀਂ ਹੈਗਾ ਸਾਨੂੰ ਆ ਕਿ ਜੇ ਉਹ ਸੜਕ ਤੇ ਸ਼ਰਾਬ ਪੀ ਕੇ ਗੱਡੀ ਕੋਈ ਵੀ ਚਲਾ ਦਿਆ ਉਹਨੂੰ ਅਸੀਂ ਰੁਕਣਾ ਹੈ ਸਰ ਜੀ ਇਹ ਟ੍ਰੈਫਿਕ ਜਿਹੜੇ ਬਣ ਰਹੇ ਹੋ ਇੱਕ ਬਹੁਤ ਵੱਡਾ ਇਸ਼ੂ ਹੈਗਾ ਕਿਉਂਕਿ ਜਦੋਂ ਵੀ ਡਾਇਵਰਸ ਕਰਦੇ ਆ ਸੜਕਾਂ ਤੇ ਤਾਂ ਉਹ ਜਦੋਂ ਵੀ ਟ੍ਰੈਫਿਕ ਚੱਡਦਾ ਹੈ ਤਾਂ ਹਾਦਸਿਆਂ ਦੇ ਕਾਰਨ ਹੋ ਜਾਂਦੇ ਸੋ ਨੈਸ਼ਨਲ ਹਾਈਵੇ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ ਉਹ ਵੀ ਨੰਬਰ ਬਿਲਕੁਲ ਹੋ ਰਹੀ ਹੈ ਔਰ ਇੱਕ ਜਿਹੜੀ ਨਵੀਂ ਚੀਜ਼ ਪੰਜਾਬ ਦੇ ਵਿੱਚ ਇਹ ਮੈਂ ਤੁਹਾਡੇ ਸਾਧਿਆਂ ਦੇ ਮਾਧਿਅਮ ਦੇ ਰਹੀ ਆਮ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਇੱਕ ਪਹਿਲਾ ਸੂਬਾ ਹੈਗਾ ਜਿਨੇ ਇੱਕ ਟ੍ਰੈਫਿਕ ਰੋਡ ਸੇਫਟੀ ਟ੍ਰੈਫਿਕ ਰਿਸਰਚ ਇੰਸਟੀਚਿਊਟ ਬਣਾਇਆ ਹੈਗਾ ਜਿੱਥੇ ਕਿ ਹਰ ਇੱਕ ਡਾਟਾ ਨੂੰ ਸਾਇੰਟੀਫਿਕਲੀ ਸਟੱਡੀ ਕੀਤਾ ਜਾਂਦਾ ਔਰ ਆਈਡੈਂਟੀਫਾਈ ਕੀਤਾ ਜਾਂਦਾ ਵੀ ਕਿਹੜੇ ਸਪੌਟ ਤੇ ਐਕਸੀਡੈਂਟ ਹੋ ਰਹੇ ਨੇ ਕਿਹੜੇ ਸਪੌਟ ਤੇ ਆਪਾਂ ਨੂੰ ਕੀ ਉਥੇ ਮੈਜ਼ਰ ਲੈਣਾ ਚਾਹੀਦਾ ਹੈਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੀ ਮੈਨੇਜਮੈਂਟ ਦੀ ਉਹਦੇ ਵਿੱਚ ਵੀ ਅੱਜ ਇੱਥੇ ਵਿਚਾਰ ਹੋਇਆ ਸਾਡੇ ਬਹੁਤ ਹੀ ਕੁਆਲਿਫਾਈਡ ਡਾਕਟਰ ਨਵਦੀਪ ਅਸੀਜਾ ਸਾਡੇ ਡਾਇਰੈਕਟਰ ਹੈਗੇ ਨੇ ਉਸ ਇੰਸਟੀਚਿਊਟ ਦੇ ਇਹ ਵਕ ਵਕ ਜ਼ਿਲ੍ਹਿਆਂ ਦਾ ਦੌਰਾ ਕਰਦੇ ਨੇ ਬਨਾਲੇ ਦਾ ਇਹ ਆਲਰੇਡੀ ਦੌਰਾ ਕਰ ਚੁੱਕੇ ਨੇ ਉਹਨਾਂ ਜ਼ਿਲ੍ਹਿਆਂ ਦੀ ਇੱਕ ਸੈਪਰੇਟ ਟ੍ਰੈਫਿਕ ਪਲਾਨ ਪ੍ਰਪੇਅਰ ਕਰਨੀ ਕਿ ਵੀ ਇਹ ਹੁੰਦਾ ਕਿ ਥੋੜੀ ਜੀ ਈ ਪਲਾਨਿੰਗ ਦੇ ਨਾਲ ਟ੍ਰੈਫਿਕ ਨੂੰ ਇਸ ਆਊਟ ਕੀਤਾ ਜਾ ਸਕਦਾ ਵੀ ਇੱਥੋਂ ਵਨ ਵੇ ਕਾਦੋ ਇੱਥੋਂ ਆ ਕਾਦੋ ਉਹਦੇ ਨਾਲ ਟ੍ਰੈਫਿਕ ਨੂੰ ਪ੍ਰੋਪਰਲੀ ਮੈਨੇਜ ਕੀਤਾ ਜਾ ਸਕਦਾ ਸੋ ਇਹ ਸਾਰੀ ਚੀਜ਼ ਨੂੰ ਸਟੱਡੀ ਕਰਦੇ ਹੈਗੇ ਨੇ ਡਾਕਟਰ ਨਵਦੀਪ ਅਸੀਜਾ ਔਰ ਜ਼ਿਲ੍ਹਿਆਂ ਦੇ ਐਸਪੀ ਸਹਿਬਾਨ ਡੀਐਸਪੀ ਸਾਹਿਬ ਨੂੰ ਮੈਂ ਅੱਜ ਇਹ ਗੱਲ ਕਹੀ ਹੈ ਜੀ ਕਿ ਤੁਸੀਂ ਇਹਨਾਂ ਨੂੰ ਬੁਲਾਓ ਆਪਣੇ ਜ਼ਿਲ੍ਹਿਆਂ ਦੇ ਵਿੱਚ ਔਰ ਆਪਣੀ ਸਾਰੀ ਟ੍ਰੈਫਿਕ ਨੂੰ ਸੈਂਟੀਫਿਕਲੀ ਐਗਜ਼ਾਮਨ ਕਰਾਓ ਜਿੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀਆ ਉਹਨੂੰ ਵੀ ਹੱਲ ਕਰਨਾ ਕਿਉਂਕਿ ਅਸੀਂ ਚਾਹਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਰਵਿਸ ਦੇ ਪਾਈਏ ਉਹਨਾਂ ਨੂੰ ਅੱਛੀ ਟ੍ਰੈਫਿਕ ਦੀ ਸਰਵਿਸ ਦੇ ਪਾਈਏ ਲੋਕ ਕਈ ਜਿਹੜੇ ਨੇ ਟ੍ਰੈਫਿਕ ਰੂਲ ਸੀ ਲੱਗਣਾ ਕਰਦੇ ਨੇ ਉਹ ਰੂਲ ਨੂੰ ਫੋਲੋ ਕਰਨਾ ਭੁੱਲ ਜਾਂਦੇ ਨੇ ਉਹਨਾਂ ਦੀ ਕੀ ਟੱਮੈ ਦੇਖੋ ਮੈਂ ਤਾਂ ਸਾਧਿਆਂ ਨੂੰ ਅਪੀਲ ਕਰਾਂਗਾ ਔਰ ਮੈਨੂੰ ਆਮ ਲੋਕਾਂ ਤੇ ਪੰਜਾਬੀਆਂ ਤੇ ਵਿਸ਼ਵਾਸ ਹੈਗਾ ਕਿ ਉਹ ਰੂਲ ਨੂੰ ਫੋਲੋ ਕਰਨਗੇ ਤੇ ਭਜੇ ਨਹੀਂ ਰੂਲ ਫੋਲੋ ਹੋਣਗੇ ਤਾਂ ਅਸੀਂ ਉਹਦੇ ਲਈ ਚਾਲਾਂ ਵੀ ਕਰਾਂਗੇ ਤੇ ਉਹਨਾਂ ਨੂੰ ਉਹ ਉਹਦੇ ਲਈ ਸਫਾ ਵੀ ਕਰਨਾ ਪੈਣਾ ਹੈ ਇਹ ਚਾਲਾਂ ਦੇ ਜਨਤਿਆਜ ਦੇ ਅਸਰ ਲੱਗੇਗੇ ਇਹ ਚਾਲਾਂ ਵੀ ਸਰ ਲੈ ਕੇ ਆਉਂਦੇ ਨੇ ਉਹਦੇ ਵੀ ਹਾਂ ਇਹ ਚਾਲਾਂ ਬਹੁਤ ਅੱਛਾ ਤੁਸੀਂ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਆਨਲਾਈਨ ਚਾਲਾਂ ਦਾ ਇੱਕ ਰਥਾ ਸ਼ੁਰੂ ਕੀਤੀ ਆ ਕੋਈ 900 ਦੇ ਕਰੀਬ ਆਨਲਾਈਨ ਚਾਲਾਂ ਦੀਆਂ ਮਸ਼ੀਨਾਂ ਦੇ ਦਿੱਤੀਆਂ ਨੇ ਉਹਦੇ ਤਹਤ ਚਲਾਨ ਹੋਣੇ ਸ਼ੁਰੂ ਹੋ ਗਏ ਨੇ ਕਿਤੇ ਕਿਤੇ ਕਿਉਂਕਿ ਇੱਕ ਨਵੀਂ ਚੀਜ਼ ਆ ਉਹਨੂੰ ਚਲਾਨ ਦੇ ਵਿੱਚ ਥੋੜੀ ਦੇਰੀ ਹੋ ਰਹੀ ਆ ਪਰ ਸਾਡਾ ਉਪਰਾਲਾ ਹੈਗਾ ਕਿ ਜਲਦੀ ਤੋਂ ਜਲਦੀ ਜਿੰਨੇ ਵੀ ਹੋ ਸਕਣ ਆਪਣੇ ਇਹ ਚਲਾਨ ਪੰਜਾਬ ਦੇ ਡੈਲਰੇਟ ਬਹੁਤ ਹੈ ਗਿਆ ਹੱਥਿਆ ਕਰਕੇ ਜਿਨ੍ਹਾਂ ਵਿੱਚ ਇੱਕ ਮੁੱਖ ਕਾਰਨ ਆਵਾਰਾ ਪਸ਼ੂ ਹੋ ਗਿਆ ਉਸ ਨੂੰ ਲੈ ਕੇ ਕੋਈ ਸਰਕਾਰ ਨਾਲ ਹੀ ਹਟਾਲ ਮੇ ਰੋੜਿਆ ਤੇ ਉਹਦੇ ਵੀ ਠਲ ਪਾਈ ਜਾ ਸਕਦੀ ਬਿਲਕੁਲ ਸਰ ਆਵਾਰਾ ਪਸ਼ੂਆਂ ਬਾਰੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਮੀਟਿੰਗ ਕੀਤੀ ਜਿਦੇ ਵਿੱਚ ਅਲੱਗ-ਅਲੱਗ ਵਿਭਾਗਾਂ ਨੂੰ ਬੁਲਾਇਆ ਗਿਆ ਕਿਉਂਕਿ ਉਹਦੇ ਲੋਕਲ ਗਵਰਨਮੈਂਟ ਦਾ ਵੀ ਕੰਮ ਹੈਗਾ ਐਨੀਮਲ ਹਸਬੈਂਡਰੀ ਵਾਲਿਆਂ ਦਾ ਵੀ ਕੰਮ ਹੈਗਾ ਉਹਦੀ ਅਸੀਂ ਸਾਡੇ ਹੀ ਇੰਸਟੀਚਿਊਟ ਨੇ ਇੱਕ ਉਹਦੇ ਉੱਤੇ ਰਿਪੋਰਟ ਤਿਆਰ ਕੀਤੀ ਖਾਸ ਕਰਕੇ ਆਪਣੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਹੈਗੇ ਨੇ ਇਹਦੇ ਚ ਆਵਾਰਾ ਪਸ਼ੂਆਂ ਦੀ ਬਹੁਤ ਪ੍ਰੋਬਲਮ ਆ ਕੋਈ 350 ਮੌਤਾਂ ਹੁੰਦੀਆਂ ਨੇ ਆਪਣੀਆਂ ਸਾਲ ਦੇ ਵਿੱਚ ਆਵਾਰਾ ਪਸ਼ੂਆਂ ਕਰਕੇ ਉਹ ਪਲਾਨ ਬਣਾ ਕੇ ਅਸੀਂ ਮਾਜੋਬ ਚੀਫ ਸਕੱਟਰੀ ਸਾਹਿਬ ਨੂੰ ਦੇ ਦਿੱਤਾ ਹੈਗਾ ਉਹ ਅਲੱਗ-ਅਲੱਗ ਵਿਭਾਗਾਂ ਨੇ ਆਵਾਜ਼ਾ ਪਸ਼ੂਆਂ ਨੂੰ ਸੜਕਾਂ ਤੋਂ ਪਤਾ ਕਿਵੇਂ ਕਰਦਾ ਉਹਨਾਂ ਲਈ ਕੋਈ ਜਗ੍ਹਾ ਬਣਾਉਣੀ ਹੈ ਸਾਈਡ ਤੇ ਜਿੱਥੇ ਤਾਂ ਕਿ ਉਹ ਸੜਕ ਦੇ ਉੱਤੇ ਨਾ ਉਹ ਸਾਡੇ ਉਹ ਅਲੱਗ-ਅਲੱਗ ਵਿਭਾਗਾਂ ਦੀਆਂ ਡਿਊਟੀਆਂ ਲੱਗਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਨਾਲੇ ਸਮੇਂ ਇਸ ਜਿਹੜੀ ਸਮੱਸਿਆ ਹੈ ਇਹ ਤੇ ਤੋਂ ਆਪਾਂ ਨੂੰ ਨਿਜਾਤ ਮਿਲ ਜੇ ਸਰ ਦੇਸਕ ਰਣਜੰਗ ਰਾਜੀ ਜੀ ਨੂੰ 100 ਮੀਟਰ ਦੇ ਵਿੱਚ ਰਾਜੀ ਕਿਸੇ ਮਦਦ ਕਰ ਰਹੇ ਨੇ ਸਰ ਮੇਜਰ ਪ੍ਰੋਬਲਮ ਹੈ ਸਰ ਬਹੁਤ ਘੱਟ ਨਹੀਂ ਨੰਬਰ ਦੀ ਪ੍ਰੋਬਲਮ ਹੈ ਸਰ ਦੇਖੋ ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ ਦੇਖੋ ਇਹ ਬਿਲਕੁਲ ਤੁਸੀਂ ਠੀਕ ਕਿ ਕਿ ਡਰੰਕਨ ਡਰਾਈਵਿੰਗ ਆਪਣੀ ਸਾਰਿਆਂ ਨੂੰ ਵੱਡੀ ਪ੍ਰੋਬਲਮ ਆ ਔਰ ਆਪਣੇ ਕਿਉਂਕਿ ਕੋਵਿਡ ਕਾਰਨ ਜਿਹੜੇ ਐਲਕੋਮੀਟਰ ਸੀਗੇ ਉਹ ਖਰਾਬ ਹੋ ਗਏ ਸੀਗੇ ਕਿਉਂਕਿ ਕੋਵਿਡ ਦੇ ਤਹਿਤ ਆਪਾਂ ਨੂੰ ਐਲਕੋਮੀਟਰ ਪ੍ਰਯੋਗ ਨਾ ਕਰਨ ਦੀ ਹਦਾਇਤ ਸੀਗੀ ਸੋ ਉਸ ਤੋਂ ਬਾਅਦ ਉਹਨਾਂ ਦੀ ਰਿਪੇਅਰ ਸ਼ੁਰੂ ਕਰ ਦਿੱਤੀ ਗਈ ਆ ਪਲੱਸ ਕੋਈ 800 ਦੇ ਕਰੀਬ ਅਸੀਂ ਨਵੇਂ ਐਲਕੋਮੀਟਰ ਖਰੀਦਦੇ ਆ ਲੁਧਿਆਣਾ ਵਾਸਤੇ ਸਾਡੇ ਸਟੇਟ ਵਾਸਤੇ ਲੁਧਿਆਣਾ ਨੂੰ ਕਿੰਨੇ ਆਪਾਂ ਇਹ ਜਦੋਂ ਦੇਖਾਂਗੇ ਕਿੱਥੇ ਪ੍ਰਯੋਗ ਜ਼ਿਆਦਾ ਦੀ ਲੋੜ ਆ ਉੱਥੇ ਮੈਕਸਿਮਮ ਦੇਵਾਂਗੇ ਤੋਂ ਇਹ ਅਪਾ ਜਿੰਨੇ ਵੀ ਪੰਜਾਬ ਨੂੰ ਮੋਡਰਨਾਈਜੇਸ਼ਨ ਦਾ ਟਰੈਫਿਕ ਦੇ ਵਿੱਚ ਬਜਟ ਆਇਆ ਸੀ ਸਾਰੇ ਬਜਟ ਨੂੰ ਕਨਵਰਟ ਕਰ ਦਿੱਤਾ ਗਿਆ ਐਲਕੋਮੀਟਰ ਐਡ ਪ੍ਰੈਜ਼ੈਂਟ ਆਪਣੇ ਕੋਲੇ 올 ఓవర్ ਸਟੇਟ ਕੋਈ 650 ਦੇ ਕਰੀਬ ਐਲਕੋਮੀਟਰ ਲੋੜ ਹੈ ਨਾ ਦਾ ਪਰਟੀਕੂਲਰ ਨਹੀਂ ਮੈਨੂੰ ਪਤਾ ਬਸ ਸਾਡੀ ਸਟੇਟ ਚ ਸਾਡੇ ਸਪੀਡ ਦੇ ਨਾਲ ਵੱਡੇ ਜਿਹਰੇ ਨੇ ਹਾਸੇ ਹੁੰਦੇ ਨੇ ਸ਼ਹਿਰਾਂ ਚ ਬੰਦ ਕੀਤੇ ਗਿਆ ਸੀ ਟਿਪਰ ਪਹਿਲਾਂ ਵੀ ਸ਼ਹਿਰ ਕਣੀ ਵੜਨਗੇ ਪਰ ਹੁਣ ਆਮ ਆਮ ਲੋਕ ਜਿਹੜੇ ਅੰਦਰੋਂ ਬਾਹਰ ਸ ਦੇਖਣ ਨੂੰ ਮਿਲਦਾ ਜੀ ਇਹ ਇਹਦੇ ਬਾਰੇ ਵੀ ਜਿਸ ਸਾ ਆਪਾਂ ਕਿਆ ਹੈਗਾ ਡਿਸਟ੍ਰਿਕਟ ਦੀਆਂ ਔਰ ਸ਼ਹਿਰ ਦੀਆਂ ਸਪੈਸੀਫਿਕ ਪ੍ਰੋਬਲਮ ਨੇ ਜਿਵੇਂ ਬੀਅਰ ਟਿਪਰ ਆ ਗਿਆ ਇੱਥੇ ਆ ਹੋ ਗਿਆ ਉਹਦੀ ਇਹ ਲੈਂਡ ਸਟਡੀ ਕਰਕੇ ਤੇ ਉਹਦਾ ਉਸ ਮੌਕੇ ਤੇ ਉਹਨੂੰ ਨਜਿੱਠਿਆ ਜਾਏਗਾ ਔਰ ਮੇਰੇ ਨਾਲ ਐਸਪੀ ਗੁਰਪ੍ਰੀਤ ਹੈਗੇ ਨੇ ਤੇ ਇਹਨਾਂ ਦੇ ਲੁਧਿਆਣੇਵਾਦੇ ਤਾਂ ਆਲਰੇਡੀ ਨਵਦੀਪ ਨੇ ਕਾਫੀ ਕੰਮ ਕਰ ਲਿਆ ਹੈਗਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੋ ਜਾਈਏ ਸਰ ਇਨਸ਼ਾ ਅੱਲਾਹ ਜੀ ਸਰ ਟ੍ਰੈਫਿਕ ਟ੍ਰੈਫਿਕ ਗਾਣਾ ਦੇ ਵਿੱਚ ਵੀ ਲਾਗੂ ਹੋ ਰਿਹਾ ਲਗਭਗ 44 ਸਪੌਟ ਦੇ ਉੱਪਰ ਉਹ ਸਿਸਟਮ ਲਗਾਇਆ ਜਾ ਰਿਹਾ ਹੈ ਸ਼ੁਰ ਸ਼ਹਿਰਾਂ ਦੇ ਵਿੱਚ ਵੀ ਲੱਗੇਗਾ ਜੀ ਸਿਸਟਮ ਦੇ ਜ਼ਰੀਏ ਟ੍ਰੈਫਿਕ ਨੂੰ ਮੋਨੀਟਰ ਕੀਤਾ ਜਾਏਗਾ ਬਿਲਕੁਲ ਲੱਗੇਗਾ ਜੀ ਔਰ ਮੁਹਾਲੀ ਇੱਕ ਦੂਜਾ ਆਪਣਾ ਸ਼ਾਇਦ ਹੋਏਗਾ ਜਿਹਨੂੰ ਆਪਾਂ ਐਸ ਐਸ ਨਗਰ ਕਹਿੰਦੇ ਆ ਜਿੱਥੇ ਇਸ ਤਰ੍ਹਾਂ ਦਾ ਐਡੈਪਟਿਵ ਟ੍ਰੈਫਿਕ ਕੰਟਰੋਲ ਸਿਸਟਮ ਲੱਗਦਾ ਹੈ ਇਸ ਤਰ੍ਹਾਂ ਦਾ ਐਡੈਪਟਿਵ ਸਿਸਟਮ ਕਿੰਨੀ ਜਨਬ ਜਾਤ ਹੋਈਆਂ ਇਸ ਦਾ ਹਾਂ ਜੀ ਇਹ ਸਿਸਟਮ ਦਾ ਜਨਬ ਜਾਤ ਦੇਖੋ ਜਿਹੜੀ ਆਪਾਂ ਨੇ ਐਸ ਐਸ ਐਫ ਨੇ 6 ਮਹੀਨੇ ਪਹਿਲਾਂ ਸ਼ੁਰੂ ਕੀਤੀ ਸੀ ਉਸ ਨੇ ਆਪਣੇ ਟ੍ਰੈਫਿਕ ਦੀਆਂ ਜਿਹੜੀਆਂ ਜਾਨਾ ਮੈਜੋਰਿਟੀ ਜਾਂਦੀਆਂ ਸੀ ਹਾਈਵੇਸ ਤੇ ਜਾਂਦੀਆਂ ਸੀ ਉਹਦੇ ਚ ਕਰੀਬ 15-20% ਕਮੀ ਆਈ ਹੈਗੀ ਆ ਜਾਨਾ ਦੀ ਜਾਨ ਦੀ ਮਤਲਬ ਕੰਪੇਅਰ ਟੂ ਪਿਛਲੇ ਸਾਲ ਤੇ ਇਸ ਸਾਲ 15 ਤੋਂ 20% ਕਮੀ ਆਈ ਆ ਤੇ ਐਗਜ਼ੈਕਟ ਫਿਗਰ ਇਸ ਕਰਕੇ ਮੁਸ਼ਕਲ ਆ ਕਹਿਣਾ ਕਿਉਂਕਿ ਕਈ ਵਾਰੀ ਆਪਣੇ ਹਿਸਾਬ ਨਾਲ ਤਾਂ ਆਪਾਂ ਨੇ ਬੰਦੇ ਨੂੰ ਸੇਫਲੀ ਹਸਪੀਟਲ ਪ੍ਰੋਪੋਜ਼ਿਟ ਕਰਾ ਦਿੱਤਾ ਪਰ ਉਥੇ 10 ਦਿਨ ਬਾਅਦ ਉਹ ਬੰਦੇ ਦੀ ਡੈਥ ਹੋ ਗਈ ਉਹ ਆਪਾਂ ਹਜੇ ਫਿੱਗਰ ਕੰਪਾਈਲ ਕਰਦੇ ਆ ਸਰ ਇੱਕ ਗੱਲ ਪੁੱਛਣਾ ਜਨਰੇਲ ਸਰ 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 ਇੱਕ ਗੱਲ ਪੁੱਛਣਾ ਜਨਰੇਲ ਸਰ ਹੈਜੀ ਓਵਰ ਸਪੀਡਿੰਗ ਨੂੰ ਕਵਰ ਕਰਨ ਦਾ ਤਰੀਕਾ ਓਵਰ ਸਪੀਡਿੰਗ ਨੂੰ ਕਵਰ ਕਰਨ ਲਈ ਆਪਣੇ ਕੋਲੇ ਆਪਾਂ ਨੇ 27 ਇੰਟਰਸੈਪਟਰ ਗੱਡੀਆਂ ਖਰੀਦੀਆਂ ਨੇ ਜਿਹਦੇ ਵਿੱਚ ਕੀ ਹਾਈ ਅ ਵਿਜ਼ਿਬਿਲਟੀ ਵਾਲੇ ਤੁਸੀਂ ਕਹ ਲੋ ਕਾਇਮ ਦੇ ਲੱਗਦੇ ਨੇ ਜਿਹੜੇ 1 ਕਿਲੋਮੀਟਰ ਤੋਂ ਦੇਖ ਲੈਣਗੇ ਕਿ ਕਿਹੜੀ ਗੱਡੀ ਹਾਈ ਸਪੀਡ ਤੇ ਆ ਰਹੀ ਆ ਔਰ ਉਹਨੂੰ 1 ਕਿਲੋਮੀਟਰ ਤੋਂ ਅੱਗੇ ਤੋਂ ਦੇਖਣ ਤੋਂ ਬਾਅਦ ਨੈਕਸਟ ਜਗ੍ਹਾ ਤੇ ਨਾਕਾ ਹੋਵੇਗਾ ਉੱਥੇ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਚਲਾਨਾ ਹੋਰ ਇੰਨੀਆਂ ਰਿਕਸ਼ਾ ਨੂੰ ਲੈ ਕੇ ਸਰ ਰੋਜ਼ ਪਾਸ ਕੀਤਾ ਜਿਵੇਂ ਜਿਵੇਂ ਇਹ ਆਰਟੀਟੀ ਇਹ ਫੀਲਡ ਚ ਜਾ ਚੁੱਕੀਆਂ ਹੈਗੀਆਂ ਨੇ ਇਹਨਾਂ ਦਾ ਟਾਈਮ ਟੇਬਲ ਅਸੀਂ ਬਣਾ ਦਿਆਂ ਫੀਲਡ ਆਪਣਾ ਜ਼ਿਲ੍ਹਿਆਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਤਾਂ ਕਿ ਇਨਾਂ ਦੇ ਬੰਨੀਓ ਚਲਾਨਿੰਗ ਹਾਈਵੇ ਤੇ ਔਰ ਨੈਸ਼ਨਲ ਹਾਈਵੇ ਤੇ ਸ਼ੁਰੂ ਹੋ ਗਿਆ। ਦੂਰੀ ਚੈ ਵੀ ਉਹ ਦਿੱਕਤ ਹੈ। ਮੇਨ ਬਿਗੜੇ ਜਿਹਨੋਂ ਕਿਹਾ ਹੈ ਦੇ ਵੱਡੇ ਸਕੂਲ ਹੈ ਸੈਕਟਰ ਹਾਰਟਸੂ ਦੇ ਕੋਲ ਜਾਣਾ ਹੀ ਗੱਲ ਕਰ ਰਿਹਾ ਹੈ ਐਮ ਕੇ ਪੂਲਾ। ਸਭ ਤੋਂ ਵੱਡਾ ਟ੍ਰੈਫਿਕ ਵਾਲਸਾ ਇਸ ਪੂਲਾ ਦਾ ਕਰਦੇ ਕੋਈ ਐਕਚੁਅਲੀ ਹੁੰਦਾ ਕਦੀ ਨਹੀਂ ਬੈਕ ਕਰਦੇ। ਜਿਹੜੀ ਡਰਾਈਵਿੰਗ ਕਰਦੇ ਆਂ ਅੰਦਰ ਕੋਈ ਜਾਨੀ ਆਪਣੇ ਅਫਸਰ ਦਾ ਉਹ ਕੱਬ ਦੇ ਬੱਚੇ ਸਕੂਲ ਪੜਦੇ ਆਂ। ਲੇਕਿ ਟ੍ਰੈਫਿਕ ਪਾਲਿਸ ਜ਼ਰੂਰ ਬੀਐਮ ਔਰ ਸੈਕਟਰ ਹਾਰਟਸੂ ਦੇਖੋ ਡਰਾਈਵਿੰਗ ਬਹੁਤ ਜ਼ਿਆਦਾ ਹੋ ਰਹੀ ਲੁਧਿਆਣਾ ਦੇ ਵਿੱਚ ਤੇ ਇਹਦੇ ਬਾਰੇ ਮੇਰਾ ਇਹ ਕਹਿਣਾ ਸੀ ਇਹਦੇ ਤੇ ਵਿਚਾਰ ਵੀ ਕੀਤਾ ਸਕੂਲਾਂ ਦੇ ਬਾਰੇ ਅਸੀਂ ਕਿਉਂਕਿ ਸਕੂਲੀ ਬੱਚੇ ਆਪਣੇ ਆਨਾਲਾ ਭਵਿੱਖ ਹੈਗੇ ਨੇ ਅਸੀਂ ਉਹਨਾਂ ਸਕੂਲਾਂ ਦੇ ਬੱਚਿਆਂ ਨੂੰ ਵੀ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ ਔਰ ਇਹ ਸਾਡੇ ਕਨਸਰਨਡ ਐਸਪੀ ਤੇ ਡੀਐਸਪੀ ਇਹ ਸਕੂਲਾਂ ਨਾਲ ਕੋਆਰਡੀਨੇਟ ਕਰਕੇ ਕਿਉਂਕਿ ਜੋ ਆਪਾਂ ਨੂੰ ਐਸ ਬਚਪਨ ਚ ਸਮਝਾਇਆ ਜਾਂਦਾ ਉਹ ساری ਉਮਰ ਆਪਣੇ ਨਾਲ ਕੰਟੀਨਿਊ ਕਰਦਾ ਸੋ ਸਾਡਾ ਇਹ ਨਹੀਂ ਕਿ ਸਿਰਫ ਪੁਲਿਸ ਨੇ ਐਕਸ਼ਨ ਹੀ ਕਰੀ ਜਾਣਾ ਪੁਲਿਸ ਨੇ ਉਹ ਕੰਮ ਕਰਨਾ ਜਿਹੜਾ ਕਿ ਆਨ ਵਾਲੇ ਪੰਜਾਬ ਨੂੰ ਅੱਛਾ ਪੰਜਾਬ ਬਣਾਵੇ ਔਰ ਆਪਾਂ ਨੇ ਸਕੂਲੀ ਬੱਚਿਆਂ ਨਾਲ رابطہ ਕਰਕੇ ਅਸੀਂ ਇਹ ਉਪਰਾਲਾ ਕਰਦਾ ਕਿ ਉਹ ਬੱਚੇ ਖੁਦ ਹੀ ਸਮਝਣ ਕਿ ਇਹ ਟ੍ਰੈਫਿਕ ਵਾਇਲੇਸ਼ਨ ਆ ਔਰ ਬੱਚੇ ਹੀ ਆਪਣੇ ਮਾਪਿਆਂ ਨੂੰ ਦੱਸਣ ਸਕੂਲ ਵਾਲਿਆਂ ਅਥਾਰਟिटीज ਨੂੰ ਦੱਸਣ ਬੀਏ ਟ੍ਰੈਫਿਕ ਵਾਇਲੇਸ਼ਨ ਸਰ ਬਹੁਤ ਸਾਰੇ ਚੌਂਕ ਐਸੇ ਨੇ ਜਿੱਨਾ ਕਿ ਟ੍ਰੈਫਿਕ ਲੈ ਪ੍ਰੋਪਰ ਕੰਮ ਨਹੀਂ ਕਰਦਾ ਐਗਜ਼ਾਮਪਲ ਸਰ ਡੁਗਰੀ ਇੱਕ ਪੋਲ ਦੇ ਉੱਪਰ ਰੈੱਡ ਲਾਈਟ ਚੱਲਦੀ ਆ ਉਸੇ ਪੋਲ ਤੇ ਗ੍ਰੀਨ ਲਾਈਟ ਚੱਲਦੀ ਆ ਜੀ ਉਹ ਸਾਰੀਆਂ ਲੋਕਲ ਲੈਵਲ ਦੀਆਂ ਜਿਹੜੀਆਂ ਸਮੱਸਿਆਵਾਂ ਮੈਂ ਨੇ ਨਾ ਉਹ ਇਹ ਆਪਣਾ ਐਸਪੀ ਟ੍ਰੈਫਿਕ ਜਿਹੜੇ ਆਪਣੇ ਮੈਡਮ ਗੁਰਪ੍ਰੀਤ ਪੁਰੇਵਾਲ ਇੱਥੇ ਹੈਗੇ ਨੇ ਇਹ ਇਹ ਸਾਡੀਆਂ ਟਿੱਪ ਕਰਦੇ ਠੀਕ ਸਰ ਇਹ ਇਵਿਕਸ ਨਾਲ ਦੇ ਕੇ ਬੀਤੇ ਪ੍ਰੋਬਲਮ ਵਿੱਚ ਡਾਇਰੈਕਸ਼ਨਸ ਵੀ ਕੱਟੀਆਂ ਸੀਗੀਆਂ ਲੇਕਿਨ ਹਰੇ ਤੱਕ ਉਹ ਰੈਗੂਲਰਾਈਜ਼ ਨਹੀਂ ਹੋਇਆ ਇੰਪਲੀਮੈਂਟੇਸ਼ਨ ਪ੍ਰੋਪਰ ਨਹੀਂ ਹੈਗਾ ਦੇਖੋ ਜਿਹੜਾ ਇਵਿਕਸ਼ੇ ਵਾਲਾ ਟੌਪਿਕ ਆ ਨਾ ਉਹ ਟ੍ਰਾਂਸਪੋਰਟ ਮਹਿਕਮੇ ਨਾਲ ਸੰਬੰਧਿਤ ਆਗਾ ਸਾਡਾ ਕੰਮ ਹੈ ਰੈਗੂਲੇਸ਼ਨ ਕਰੰਦਾ ਪਰ ਉਹਦੀ ਪੋਲਿਸੀ ਮੇਕਿੰਗ ਵਗੈਰਾ ਟ੍ਰਾਂਸਪੋਰਟ ਮਹਿਕਮੇ ਨੇ ਕਰਨੀਆਂ ਉਹ ਅਸੀਂ ਮੌਕੇ ਤੇ ਮੌਕੇ ਉਹਨਾਂ ਨੂੰ ਸੁਝਾਅ ਦਿੰਦੇ ਰਹਿੰਦੇ ਆਂ ਵੀ ਇਹਨੂੰ ਆਪਾਂ ਐਸਾ ਕਰ ਸਕਦੇ ਪਰ ਉਹਦੀ ਜਿਹੜੀ ਪਾਲਿਸੀ ਪਲੈਨੇਗਾ ਉਹ ਟ੍ਰੈਫਿਕ ਦੀਨੀ ਹੈ ਜੀ ਉਹ ਟ੍ਰਾਂਸਪੋਰਟ ਲੋਕਲ ਟੈਕਸ ਨਾਲ ਛੋਟੇ ਗਏ ਉਹਨੂੰ ਇੰਪਲੀਮੈਂਟ ਕਿਵੇਂ ਕਰ ਸੀਗੇ ਸਰ ਸਟੀਲ ਗ੍ਰੇ ਕਲਰ ਦੀ ਵਰਦੀ ਪਾਉਣ ਨੂੰ ਕਿਹਾ ਸੀਗਾ ਲਾਜ਼ਮੀ ਹੈ ਨੰਬਰ ਪਲੇਟ ਲਾਜ਼ਮੀ ਕੀਤੀ ਸੀ ਲਾਇਸੈਂਸ ਲਾਜ਼ਮੀ ਕਰ ਦਿੱਤਾ ਪਰ ਹੁਣ ਸਰ ਈਕਸਾਲੇ ਜਿਹੜੇ ਨੇ ਉਹ ਰੂਲਸ ਨਹੀਂ ਫੋਲੋ ਕਰਦੇ ਪਏ ਜੀ ਦਬਦਬਾ ਪੁਲਿਸ ਦਾ ਨੂੰ ਇਹਦਾ ਲੱਗਦਾ ਕਿ ਸਾਡੇ ਤੇ ਕੁਝ ਨਹੀਂ ਹੈ ਜਿਹੜੇ ਰੂਲ ਫੋਲੋ ਨਹੀਂ ਕਰ ਰਹੇ ਉਹਨਾਂ ਦੇ ਚਲਾਨ ਹੋ ਰਹੇ ਉਹ ਤਾਂ ਦੇਖੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਚੇਦੂਲ ਨਹੀਂ ਇਸ ਦੇ ਚ ਕਈ ਵੀ ਦੀ ਜਿਹੜੇ ਆਪਾਂ ਰੂਲ ਬਣਾਨੇ ਆ ਨਾ ਰੂਲ ਇੰਪਲੀਮੈਂਟ ਕਰਨ ਨੂੰ ਸਮਾਂ ਲੱਗਦਾ ਆਪਨਾ ਇਹ ਨਹੀਂ ਕਿ ਆਪਾਂ ਇਮੀਡੀਏਟਲੀ ਰੂਲ ਬਣਾ ਕੇ ਬੰਦਿਆਂ ਨੂੰ ਫਟ ਫਟ ਕੇ ਉਹ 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 ਵੀ ਆਪਣੇ ਬੰਦੇ ਨੇ ਉਹਨਾਂ ਨੂੰ ਹੌਲੀ ਹੌਲੀ ਸਾਡੀ ਚੇਂਜ ਜਿਹੜੀ ਹੁੰਦੀ ਹੈ ਨਾ ਉਹ ਹੌਲੀ ਹੌਲੀ ਹੁੰਦੀ ਆ ਦੇ ਆਨਲਾਈਸ ਸਮੇਂ ਚੇਜ ਹੋ ਜਾਏਗਾ ਠੀਕ ਹੈ ਥੈਂਕ ਯੂ